ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਸਕੀਮ ਨੂੰ ਮੁੱਢੋਂ ਰੱਦ ਕਰਵਾਉਣ ਲਈ ਅੱਜ ਜਲੰਧਰ ਦੇ ਕੁੱਕੜ ਪਿੰਡ ਵਿਖੇ ਮਹਾਂ ਕਿਸਾਨ ਰੈਲੀ ਕੀਤੀ ਗਈ, ਜਿਸ ਵਿੱਚ ਪੰਜਾਬ ਤੋਂ ਇਲਾਵਾ ਹਰਿਆਣਾ ਤੋਂ ਵੀ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਹਲਕਾ ਫਿਲੌਰ ਦੇ ਪਿੰਡ ਮੁਠੱਡਾ ਕਲਾਂ ਤੋਂ ਭਾਰਤੀ ਕਿਸਾਨ ਯੂਨੀਅਨ ਦੇ ਸਰਕਲ ਪ੍ਰਧਾਨ ਹਰਮਿੰਦਰ ਸਿੰਘ ਖਾਲਸਾ ਦੀ ਅਗਵਾਈ ਹੇਠ ਕਿਸਾਨਾਂ ਦਾ ਇੱਕ ਵੱਡਾ ਜੱਥਾ ਪਿੰਡ ਮੁਠੱਡਾ ਕਲਾਂ ਤੋਂ ਰਵਾਨਾ ਹੋਇਆ। ਮੁਠੱਡਾ ਕਲਾਂ ਦੇ ਗੁਰਦੁਆਰਾ ਸਿੰਘ ਸਭਾ ਪੱਤੀ ਬੂਰਾਂ ਕੀ ਵਿਖੇ ਅਰਦਾਸ ਬੇਨਤੀ ਕਰਨ ਉਪਰੰਤ ਇਹ ਜੱਥਾ ਰਵਾਨਾ ਹੋਇਆ। ਇਸ ਮੌਕੇ ਬੋਲਦਿਆਂ ਹਰਮਿੰਦਰ ਸਿੰਘ ਖਾਲਸਾ ਅਤੇ ਭਾਈ ਜਗਜੀਤ ਸਿੰਘ ਬੇਗਮਪੁਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਦੇ ਨਾਮ ਹੇਠ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਕਿਸਾਨ ਜਥੇਬੰਦੀਆਂ ਕਦੇ ਵੀ ਸਫਲ ਨਹੀਂ ਹੋਣ ਦੇਣਗੀਆਂ। ਭਾਵੇਂ ਸੂਬਾ ਸਰਕਾਰ ਵੱਲੋਂ ਫਿਲਹਾਲ ਇਸ ਸਕੀਮ ਨੂੰ ਵਾਪਸ ਲੈਣ ਦਾ ਐਲਾਨ ਕੀਤਾ ਗਿਆ ਹੈ, ਪਰ ਸਰਕਾਰਾਂ ਦੀ ਕਹਿਣੀ ਅਤੇ ਕਥਨੀ ਵਿੱਚ ਬਹੁਤ ਅੰਤਰ ਹੁੰਦਾ ਹੈ। ਇਸ ਕਰਕੇ ਇਸ ਨੀਤੀ ਨੂੰ ਮੁੱਢੋਂ ਰੱਦ ਕਰਵਾਉਣ ਲਈ ਕਿਸਾਨਾਂ ਵੱਲੋਂ ਸੰਘਰਸ਼ ਜਾਰੀ ਹੈ। ਇਸ ਮੌਕੇ ਤੇ ਹਰਪ੍ਰੀਤ ਸਿੰਘ ਰਸੂਲਪੁਰ, ਜਥੇਦਾਰ ਤੇਜਾ ਸਿੰਘ ਖਾਲਸਾ, ਸਤਨਾਮ ਸਿੰਘ, ਸੋਨੀ ਦੁਸਾਂਝ, ਦੀਪਾ, ਸ਼ਰਨਜੀਤ ਸਿੰਘ, ਮਨਜੀਤ ਸਿੰਘ, ਕੁਲਵਿੰਦਰ ਸਿੰਘ, ਅਮਨਦੀਪ ਸਿੰਘ, ਦਵਿੰਦਰ ਕੁਮਾਰ, ਰਮਨ ਕੁਮਾਰ, ਸੁਖਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਸੁਖਜੀਤ ਸਿੰਘ ਰਸੂਲਪੁਰ, ਕੁਲਦੀਪ ਸਿੰਘ, ਅਵਤਾਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਕਿਸਾਨ ਅਤੇ ਬੀਬੀਆਂ ਸ਼ਾਮਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਭਾਜੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਵੀ ਆਪਣਾ ਜਿਹੜਾ ਸਰਕਲ ਮੁਠੱਡਾ ਕਲਾਂ ਬਣਾਇਆ ਸੀ, ਜਿਹਦੇ ਵਿੱਚ ਆਪਣੇ ਮੁਠੱਡਾ ਖੁਰਦ ਤੋਂ ਦੀਪਾ ਭਾਜੀ ਪ੍ਰਧਾਨ ਜੀ ਅੱਗੇ ਆਪਣੇ ਕਾਦੀਆਂ 'ਚ ਵੀ ਰਹੇ ਆ, ਹੁਣ ਸਾਡੇ ਨਾਲ ਜਾਂਦੇ ਮੁਠੱਡਾ ਖੁਰਦ, ਦਸਾਂਝਾਂ ਨਾਲ, ਜੱਜਾ ਕਲਾਂ, ਬੀੜਵਾਸੀਆਂ ਆਪਣੇ ਨਾਲ, ਤੇ ਆਪਣੇ ਇਹ ਜਿਹੜੇ ਪੰਜ ਪਿੰਡ ਪੈਂਦੇ ਆ ਦਸਾਂਝਾਂ ਨਾਲ, ਬੀੜਵਾਸੀਆਂ ਨਾਲ, ਤੇ ਸਾਡੇ ਬਾਬਾ ਜਗਜੀਤ ਸਿੰਘ ਜੀ ਜਿਹੜੇ ਕਿ ਅਕਸਰ ਤੁਹਾਨੂੰ ਪਤਾ ਦੁੱਧ ਦੀ ਸੇਵਾ ਕਰਦੇ ਆ, ਜਿੱਥੇ ਵੀ ਧਰਨਾ ਲੱਗਾ ਹੁੰਦਾ ਵੀ ਸਾਡੇ ਪਹੁੰਚਦੇ, ਸਾਡੇ ਸਾਥ ਦਿੰਦੇ ਆ। ਇਹਨਾਂ ਵੀ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਅਸੀਂ ਜਿੱਦਾਂ ਦੱਸਦੇ ਵੀ ਸਰਕਾਰਾਂ ਜਿਹੜੀਆਂ ਮਾੜੀਆਂ ਨੀਤੀਆਂ ਅਪਣਾਈਆਂ ਸੀ, ਲੈਂਡ ਪੂਲਿੰਗ ਦੀਆਂ ਸਕੀਮਾਂ ਲਿਆਂਦੀਆਂ ਸੀ, ਉਹਦੇ ਵਿਰੋਧ ਦੇ ਵਿੱਚ ਆਪਣੇ ਕੁੱਕੜ ਪਿੰਡ ਵਿਖੇ ਜੋ ਕਿ ਮਹਾਂ ਪੰਚਾਇਤ ਬੜੀ ਰੈਲੀ ਰੱਖੀ ਗਈ ਆ, ਜੋ ਕਿ ਦੁਆਬਾ 'ਚ ਪਹਿਲੀ ਵਾਰ ਹੋਈ ਆ। ਉਹਦੇ ਵਿੱਚ ਅਸੀਂ ਸਰਕਲ ਮੁਠੱਡਾ ਤੋਂ ਵੀ ਨਾਲ ਆਪਣੇ ਸੈਦੋਵਾਲ ਤੋਂ ਸੱਦੇ, ਜਿੱਦਾਂ ਬਾਰੇ ਆਪਣੇ ਭਾਈ ਰਿਸ਼ਤੇਦਾਰ ਸਾਰੇ ਵੀਰ ਭਰਾ ਇਕੱਠੇ ਕਰਕੇ ਅਸੀਂ ਉਹਦੇ ਵਿੱਚ ਸਰਦਾਰ ਹਰਜੀਤ ਸਿੰਘ ਢੇਸੀ ਜੋ ਕਿ ਆਪਣੇ ਜ਼ਿਲ੍ਹਾ ਪ੍ਰਧਾਨ ਆ, ਉਹਦੀ ਅਗਵਾਈ ਦੇ ਵਿੱਚ ਅਸੀਂ ਅੱਜ ਉੱਥੇ ਹਾਜ਼ਰੀ ਲਵਾਉਣ ਚੱਲੇ ਆ। ਅਸੀਂ ਸਾਰੀ ਸੰਗਤ ਜਿੰਨੀ ਵੀ ਹੈਗੀ ਨਾਲ ਸਾਡੇ ਜਾ ਰਹੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਅਸੀਂ ਕਹਿੰਦੇ ਜਿਹੜੇ ਸਾਡੇ ਭਰਾ ਰਹਿ ਵੀ ਗਏ, ਉਹ ਵੀ ਸਾਡੇ ਮਗਰ ਪਹੁੰਚਣ ਦੀ ਕਿਰਪਾਲਤਾ ਕਰਨ, ਜੋ ਕਿ ਆਪਾਂ ਆਉਣ ਵਾਲੀਆਂ ਸਰਕਾਰਾਂ ਦਾ ਜਦ ਆਪਾਂ ਹੁਣ ਜਾ ਕੇ ਉਹਨਾਂ ਵਿਰੋਧ ਕਰਾਂਗੇ ਤੇ ਉਹਨਾਂ ਨੂੰ ਪਤਾ ਲੱਗਿਆ ਇਦਾਂ ਦੀ ਕੋਈ ਮਾਰੂ ਨੀਤੀ ਅੱਗੇ ਤੋਂ ਨਾ ਲਿਆਉਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਤੁਹਾਨੂੰ ਪਤਾ ਹੈ ਸਾਰਿਆਂ, ਕੁੱਕੜ ਪਿੰਡ ਮਹਾਂ ਪੰਚਾਇਤ ਹੋ ਰਹੀ ਆ, ਜਿਵੇਂ ਅਸੀਂ ਪੂਰੇ ਦੁਆਬੇ ਵੱਲੋਂ ਔਰ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਪੂਰੇ ਪੰਜਾਬ, ਮਾਲਵਾ, ਮਾਝਾ, ਦੁਆਬਾ ਜਿਹੜਾ ਸਾਰੇ ਉੱਥੇ ਇਕੱਤਰ ਹੋ ਰਹੇ ਆ, ਕਿਉਂਕਿ ਸਾਡਾ ਫਰਜ਼ ਵੀ ਆ ਸਾਰਿਆਂ ਦਾ ਜਾਣ ਦਾ। ਅੱਜ ਦੀ ਜਿਹੜੀ ਇੱਥੋਂ ਪਿੰਡ ਮੁਠੱਡਾ ਕਲਾਂ ਤੋਂ ਇਹ ਸਾਰੀ ਸੰਗਤ ਜਿਹੜੀ ਇੱਥੋਂ ਚਾਲੇ ਪਾ ਰਹੀ ਆ, ਪੰਜ ਛੇ ਪਿੰਡਾਂ ਦੀ ਜਿਹੜੀ ਸੰਗਤ ਆ। ਔਰ ਇਸੇ ਤਰ੍ਹਾਂ ਹੀ ਸਾਡਾ ਫਰਜ਼ ਵੀ ਬਣਦਾ, ਕਿਉਂਕਿ ਜ਼ਮੀਨਾਂ ਤੇ ਜ਼ਮੀਰਾਂ ਤੇ ਆਉਣ ਵਾਲਾ ਸਮਾਂ, ਜਿਹੜੀਆਂ ਨਸਲਾਂ ਜਿਹੜੀਆਂ ਸਾਡੀਆਂ ਤਾਂ ਹੀ ਬਚਣਗੀਆਂ ਜੇ ਅਸੀਂ ਇਕੱਠੇ ਹੋਵਾਂਗੇ। ਤੇ ਮੇਰੀ ਇਹੋ ਹੀ ਬੇਨਤੀ ਆ ਵੀ ਵੱਧ ਤੋਂ ਵੱਧ ਜਿਵੇਂ ਆਪਾਂ ਇਕੱਠ ਕਰੀਏ ਔਰ ਇਹ ਸਰਕਾਰਾਂ ਨੂੰ ਜਿਹੜਾ ਇਸੇ ਤਰ੍ਹਾਂ ਆਪਾਂ ਜਵਾਬ ਦੇ ਸਕਦੇ ਹਾਂ, ਕਿਉਂਕਿ ਇਕੱਠ ਦੇ ਵਿੱਚ ਹੀ ਸਾਰਾ ਕੁਝ ਆ। ਜੇ ਆਪਾਂ ਦਿੱਲੀ ਅੰਦੋਲਨ ਜਿਹੜਾ ਲੜਿਆ ਸੀ, ਉਹਦੇ ਇਕੱਠ ਦੇ ਵਿੱਚ ਹੀ ਆਪਣਾ ਸਭ ਕੁਝ ਸੀ। ਤੇ ਅੱਜ ਵੀ ਸਾਡੇ ਇਹੋ ਹੀ ਵਿਚਾਰ ਆ ਵੀ ਵੱਧ ਤੋਂ ਵੱਧ ਜਿੰਨਾ ਅਸੀਂ ਜਿਹੜੀਆਂ ਜਥੇਬੰਦੀਆਂ ਸਾਰੀਆਂ ਇਕੱਤਰ ਹੋਈਏ ਔਰ ਸਾਰੇ ਜਣੇ ਇੱਕ ਦੂਜੇ ਦਾ ਸਾਥ ਦੇਈਏ, ਫਿਰ ਹੀ ਸਾਡੇ ਜਿਹੜੇ ਮੋਰਚੇ, ਜਿਹੜੇ ਛੋਟੇ ਛੋਟੇ ਮੋਰਚੇ ਨਹੀਂ, ਬੜੇ ਵੱਡੇ ਵੱਡੇ ਮੋਰਚੇ ਆ। ਅਸੀਂ ਤਾਂ ਮਾਹੌਲ ਤੋਂ, ਮਾੜਿਆ ਮਾਹੌਲ ਤੋਂ ਲੈ ਕੇ ਅੱਜ ਤੱਕ ਸੰਘਰਸ਼ ਹੀ ਜਿਹੜਾ ਲੜਿਆ ਤੇ ਵੇਖ ਵੀ ਰਹੇ ਆ ਵੀ ਬਹੁਤ ਜ਼ਿਆਦਾ ਸਿਸਟਮ ਜਿਹੜਾ ਵਿਗੜ ਰਿਹਾ, ਦਿਨ ਬ ਦਿਨ ਜਿਹੜਾ ਇਹ ਸਿਸਟਮ ਸਾਰਾ ਵਿਗੜ ਰਿਹਾ। ਇਹਦੇ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਇਕੱਠੇ ਹੋ ਤੇ ਵੱਧ ਤੋਂ ਵੱਧ ਕੁੱਕੜ ਪਿੰਡ ਵਿੱਚ ਅੱਜ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਾਇਆਂ ਦਾ ਪਿੰਡ ਮੁਠੱਡਾ ਕਲਾਂ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਆ, ਕਿਸਾਨੀ ਸੰਘਰਸ਼ ਜਿਹੜਾ ਆਪਾਂ ਕਹਿ ਸਕਦੇ ਆ, ਕੁੱਕੜ ਪਿੰਡ ਵਿਖੇ ਚ ਖਾਲਸਾ ਕਿਸਾਨ ਜਿਹੜੀ ਪੰਚਾਇਤ ਹੋ ਰਹੀ ਆ, ਉਹਦੇ ਵਿੱਚ ਪਹੁੰਚੀ ਆ ਤੇ ਆਪਾਂ ਕਿਸਾਨਾਂ ਨਾਲ ਗੱਲ ਕਰਾਂਗੇ ਤੇ ਕਿਹੜੇ ਮੁੱਦੇ ਆ ਤੇ ਕਿਉਂ ਅੱਜ ਮੁੜ ਕੇ ਜਿਹੜਾ ਕੁੱਕੜ ਪਿੰਡ ਦੇ ਵਿੱਚ
ਜੇ ਪੰਜਾਬ ਦੇ ਵਿੱਚ ਗੱਦਾਰਾਂ ਦੀ ਕਮੀ ਨਹੀਂ, ਤਾਂ ਪੰਜਾਬ ਦੇ ਵਿੱਚ ਜਿਹੜੇ ਜੁਝਾਰੂ ਲੋਕ ਆ, ਉਹਨਾਂ ਦੀ ਵੀ ਕਮੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਅੱਜ ਫੇਰ
ਆਹ ਦੇਖੋ, ਮਾਝਾ ਮਾਲਵਾ ਦੁਆਬਾ ਇਕੱਠਾ ਹੋ ਗਿਆ। ਇਹ ਅਣਖੀ ਲੋਕ ਅੱਜ ਸਾਡੇ
ਜੀ, ਹਥਿਆਰ ਚੱਕਣ ਦਾ ਕਾਰਨ ਇਹ ਹੈ ਕਿ ਜੋ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ, ਸਰਕਾਰ ਆਪਣੇ ਵਾਅਦਿਆਂ ਤੇ ਪੂਰੀ ਨਹੀਂ ਉਤਰੀ।
ਜਿੰਨੇ ਵੀ ਵੀਰ ਆਏ ਆ,
ਤੁਸੀਂ ਇਹ ਦੇਖ ਲਓ ਕਿ ਭਗਵੰਤ ਮਾਨ ਨੇ ਜੋ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਕੀਤੀ ਸੀ ਔਰ ਦਿੱਲੀ ਅੰਦੋਲਨ ਤੋਂ ਬਾਅਦ ਕਈ ਲੋਕਾਂ ਦਾ ਇਹ ਕਹਿਣਾ ਸੀ ਕਿ ਕਿਸਾਨ ਉੱਥੇ ਵਿਹਲੇ ਸੀ, ਉੱਥੇ ਬੈਠ ਕੇ ਆ ਗਏ ਆ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਹੁਣ ਜੇ ਭਗਵੰਤ ਮਾਨ ਸਰਕਾਰ ਨੇ ਜੋ ਲੈਂਡ ਪੂਲਿੰਗ ਪਾਲਿਸੀ ਸੀ, ਜੇ ਉਹਨੂੰ ਰੱਦ ਕੀਤਾ, ਉਹਦਾ ਕਾਰਨ ਇਹ ਜੋ ਕਿਸਾਨ ਜਥੇਬੰਦੀਆਂ ਦਾ ਪ੍ਰੈਸ਼ਰ ਸੀ, ਉਹਦੇ ਕਾਰਨ ਹੀ ਇਹ ਲੈਂਡ ਪਾਲਿਸੀ ਜੋ ਰੱਦ ਕੀਤੀ ਗਈ ਹੈ।
ਨਿਆਮੀ ਵਾਲਾ।